ਇਹ ਕੀ ਹੁੰਦਾ? ਲੱਗਣ ਦਾ ਪੈਗ ਫੇਰ ਅੱਜ?
ਕੀ? ਉਹ ਪਾਣੀ ਹੈ।
ਤੁਸੀਂ ਪਾਣੀ ਕਿਹੜੇ ਬੰਨੇ ਲਿਆ, ਵਿਖਾਓ ਮੈਨੂੰ। ਸ਼ਰਾਬ ਆ ਤੂੰ, ਗੰਦੀ ਸਮੈਲ ਆਈ।
ਉਹ ਪਾਣੀ ਆ।
ਪਾਣੀ ਤੇ ਇੱਥੇ ਰੱਖੋ ਇਹਨੂੰ। ਤੁਸੀਂ ਤੇ ਕਿਹਾ ਸੀ ਮੈਂ ਪੀਣੀ ਨਹੀਂ, ਤੁਸੀਂ ਫੇਰ ਕਿਉਂ ਫੜਿਆ?
ਹਰ ਉਹ ਉਹ ਤੈਨੂੰ ਹਰ ਇੱਕ ਚੀਜ਼ ਸ਼ਰਾਬ ਹੀ ਲੱਗਦੀ।
ਸ਼ਰਾਬ ਹੈਗੀ, ਸ਼ਰਾਬ ਹੈ, ਪਾਣੀ ਕਿਉਂ ਮੈਂ ਕਿਉਂ ਨਹੀਂ ਪੀ ਲਿਆ ਇਹਨੂੰ?
ਉਹ ਤੇਰਾ ਜੀ ਨਹੀਂ ਕਰਦਾ, ਮੈਂ ਰੋਟੀ ਖਾ ਕੇ ਹਟਿਆ, ਮੈਂ ਪਾਣੀ ਪੀਣ ਡਿਆ।
ਜੀ ਨਹੀਂ ਕਰਨ ਡਿਆ। ਨਾ ਨਾ, ਸ਼ਰਾਬ ਏ, ਪਾਣੀ ਥੋੜੀ ਏ। ਪਹਿਲਾਂ ਮੈਨੂੰ ਇਹ ਦੱਸੋ, ਹਟਣਾ ਕਿ ਨਹੀਂ ਹਟਣਾ ਤੁਸੀਂ? ਮੈਨੂੰ ਇੱਕ ਗੱਲ ਦੱਸ ਦਿਓ ਅੱਜ। ਕਿੰਨੀ ਵਾਰੀ ਤੁਸੀਂ ਕਿਹਾ ਮੈਂ ਤੇ ਸਵੇਰੇ ਨਹੀਂ ਪੀਂਦਾ, ਬਸ ਅੱਜ ਪੀ ਲੈਂਦੇ, ਸਵੇਰੇ ਨਹੀਂ ਪੀਣੀ, ਬਸ ਅੱਜ ਪੀ ਲੈਂਦੇ ਸਵੇਰੇ।
ਤੇ ਮੈਂ ਕਦੋਂ ਪੀਤੀ ਆ?
ਅੱਜ ਤੁਹਾਡਾ ਮੂੰਹ ਦੱਸਣ ਡਿਆ ਤੁਸੀਂ ਸ਼ਰਾਬ ਪੀਤੀ ਹੋਈ।
ਕੀ ਦੱਸਦੇ ਮੇਰਾ ਮੂੰਹ?
ਤੁਸੀਂ ਏਦਾਂ ਨਹੀਂ ਹਟਣਾ, ਮੈਨੂੰ ਬਸ ਦੂਜਾ ਤਰੀਕਾ ਵਰਤਣਾ ਪੈਣਾ ਹੁਣ।
ਕੀ, ਕਿਹੜਾ ਤਰੀਕਾ?
ਮੈਨੂੰ ਬਸ ਜਿਹੜੀ ਰੱਖੀ ਹੈ ਨਾ ਅੰਦਰ, ਉਹ ਡੋਲਣੀ ਪੈਣੀ ਇੱਕ ਵਾਰੀ। ਉਹਨੂੰ ਮੈਂ ਡੋਲ ਕੇ ਤੇ ਕੰਮ ਨਿਬੇੜਦੀ ਹਾਂ, ਹੋਰ ਨਹੀਂ ਮੈਂ ਕੁਛ ਕਰਨਾ। ਬਸ ਉਹਨੂੰ ਡੋਲਣਾ, ਜਦੋਂ 2 ਮਿੰਟ ਚੂੰ ਚਾਂ ਕਰਕੇ ਤੇ ਆਪੇ ਹਟ ਜਾਓਗੇ ਫਿਰ।
ਚੂੰ ਚਾ ਮੈਂ ਨਹੀਂ ਕਰਨਾ। ਇਹ ਬੜੀ ਮਿਹਨਤ ਨਾਲ ਚੀਜ਼ ਬਣਦੀ ਆ ਤੇ ਮਹਾਰਾਜ ਵੇਖਣ ਡਿਆ ਸਾਰਾ ਕੁਝ।
ਮਹਾਰਾਜ ਇਹ ਵੀ ਵੇਖਣ ਦਿਆ ਨਾ, ਰੋਜ਼ ਪੀਂਦੇ ਹੋ। ਮਹਾਰਾਜ ਇਹੋ ਨਹੀਂ ਕੱਲਾ ਵੇਂਦਾ ਕਿ ਮੈਂ ਡੋਲਣ ਲੱਗੀ ਹਾਂ।
ਉਹਨੇ ਉੱਤੇ ਧਰਮਰਾਜ ਨੇ ਨਾ ਕੜਾਇਆ ਬਾਲਿਆ, ਉਹ 'ਚ ਤੇਰਾ ਪਕੌੜਾ ਬਣਾਉਣਾ ਉਹਨੇ।
ਹਾਂ। ਐਵੇਂ ਬਣਾਉਣਾ ਮੇਰਾ ਪਕੌੜਾ? ਜੇ ਤੁਸੀਂ ਪੀਓਗੇ ਪਕੌੜਾ ਤਾਂ ਤੁਹਾਡਾ ਬਣਨਾ, ਮੇਰਾ ਕਾਹਦੇ ਲਈ ਪਕੌੜਾ ਬਣਨਾ? ਮੈਂ ਤਾਂ ਡੋਲਣੀ ਸਗੋਂ ਤੁਹਾਨੂੰ ਚੰਗੇ ਬੰਨੇ ਲੈ ਕੇ ਜਾਣ ਦੀ ਵੀ ਨਾ ਪੀਓ।
ਤੂੰ
ਮੇਰਾ ਪਕੌੜਾ ਕਿਉਂ ਬਣਨਾ?
ਤੇਰਾ ਪਕੌੜਾ ਬਣਨਾ, ਤੈਨੂੰ ਪਤਾ ਇਹ ਕਿੰਨੀ ਔਖੀ ਬਣਦੀ ਚੀਜ਼? ਜਿਹੜੀ ਮਿਹਨਤ ਦੀ ਚੀਜ਼ ਕਿਸੇ ਦੀ ਰੋੜੇਗੀ ਤੇ ਉਹ ਤੇਰਾ ਪਕੌੜਾ ਹੀ ਬਣਾਉਣਾ ਉਹਨੇ।
ਅੱਛਾ, ਮਿਹਨਤ, ਇਹ ਮਿਹਨਤ ਹੋਰ ਕਿਸੇ ਬੰਨੇ ਲਾਓਗੇ ਚੱਜ ਦੇ ਕੰਮ ਕਿਸੇ ਇੱਕ। ਜਿੱਦਣ ਆਪਣਾ ਵਿਆਹ ਆਇਆ ਸੀ, ਉਦੋਂ ਤੇ ਕਹਿੰਦੇ ਕਿ ਮੁੰਡਾ ਸ਼ਰਾਬ ਨਹੀਂ ਪੀਂਦਾ। ਜਦੋਂ ਇੱਥੇ ਆਏ ਸੀ ਸਾਰੇ ਤੁਹਾਨੂੰ ਵੇਖਣ, ਉਦੋਂ ਤੇ ਕਹਿੰਦੇ ਮੁੰਡਾ ਕੁਝ ਖਾਂਦਾ ਪੀਂਦਾ ਨਹੀਂ, ਮੁੰਡਾ ਤੇ ਬਹੁਤ ਸਾਊ ਆ।
ਉਹ ਤੇ ਯਾਰ
ਤੇ ਮੁੰਡਾ ਤੇ ਇੱਕ ਦਿਨ ਦਾ ਨਾਗਾ ਨਹੀਂ ਪਾਉਂਦਾ ਸ਼ਰਾਬ ਤੋਂ, ਮੁੰਡਾ ਤੇ ਰੋਜ਼ ਸ਼ਰਾਬ, ਰੋਜ਼ ਸ਼ਰਾਬ।
ਤੀ ਉਹ ਮੇਰੀ ਤੇ ਗੱਲ ਸੁਣ,
ਗੱਲ ਕੀ ਸੁਣਾ ਤੁਹਾਡੀ?
ਉਦੋਂ ਮੈਨੂੰ ਦੁੱਖ ਹੀ ਨਹੀਂ ਸੀ ਕੋਈ ਹੈਗਾ।
ਹਾਂ,
ਜਦੋਂ ਤੂੰ ਆਈ ਮੇਰੀ ਜ਼ਿੰਦਗੀ ਸਾਰੇ ਦੁੱਖ ਤੇ ਉਦੋਂ ਚੁੰਬੜੇ ਤੇ ਉਦੋਂ ਪੀਣੀ ਪਈ ਮੈਨੂੰ। ਪਹਿਲਾਂ ਕਦੇ ਪੀਂਦਾ ਸੀ ਮੈਂ?
ਮੈਂ ਕੀ ਕਰਤਾ ਆਣ ਕੇ? ਮੈਂ ਤਾਂ ਸਗੋਂ ਤੁਹਾਡੀ ਜ਼ਿੰਦਗੀ ਸਵਾਰਤੀ।
ਕੀ ਸਵਾਰਤਾ ਤੂੰ ਮੇਰਾ?
ਦੁੱਖ ਵੀ ਕੀ ਦਿੱਤਾ ਵੀ ਦੱਸੋ ਨਾ,
ਤੂੰ ਤੇ ਮੇਰੇ ਸਿਰ ਤੇ ਆ ਕੇ ਦੁੱਖ ਦਾ ਪਹਾੜ ਸੁੱਟਤਾ ਤੇ ਤੂੰ ਤੇ ਦੁੱਖਾਂ ਦੀ ਮੈਂ ਆਪਣੇ ਨਾਲ ਲੈ ਆਈ।
ਕੀ ਦੁੱਖ ਆ ਗਿਆ ਇਹ ਵੀ ਦੱਸ ਦੋ।
ਮੇਰੀ ਗੱਲ ਸੁਣ, ਤੈਨੂੰ ਨਹੀਂ ਪਤਾ ਬੰਦੇ ਦੀ ਜ਼ਿੰਦਗੀ ਕਿੱਦਾਂ ਦੀ ਹੁੰਦੀ।
ਹਾਂ, ਕਿੱਦਾਂ ਦੀ ਹੁੰਦੀ?
ਤੂੰ ਆਪਣੇ ਬਾਰੇ ਸੋਚਦੀ ਆ, ਮੈਨੂੰ ਸਾਲਾ ਸਾਰੇ ਟੱਬਰ ਬਾਰੇ ਸੋਚਣਾ ਪੈਂਦਾ। ਤੈਨੂੰ ਆਪਣੇ ਸੂਟਾਂ ਦਾ ਵਾ, ਮੈਨੂੰ 100 ਸਿਆਪਾ 100 ਲੈਣ ਦੇਣ ਆ।
ਤੁਸੀਂ ਸ਼ਰਾਬ ਛੱਡ ਦਿਓ ਬਸ, ਮੇਰੀ ਮੁੱਕ ਦੀ ਗੱਲ ਮੁਕਾਓ, ਮੈਂ ਬਾਕੀ ਗੱਲਾਂ ਨਹੀਂ।
ਜਾਂ ਮੈਂ ਸਵੇਰ ਤੋਂ ਸ਼ਰਾਬ ਨਹੀਂ ਪੀਂਦਾ।
ਹਾਂ,
ਤੂੰ ਸਵੇਰ ਤੋਂ ਮੇਰੇ ਕੋਲ ਪੈਸੇ ਨਾ ਮੰਗੀ।
ਕੀ ਕਰਨ ਨੂੰ ਪਏ? ਮੈਂ ਸੂਟ ਤੇ ਮੈਂ ਬਣਾਉਣੇ।
ਸੂਟ ਕਿਉਂ ਬਣਾਉਣੇ?
ਸੂਟ ਤੇ ਉਹ ਮੈਂ ਫਿਰ ਸਾਰੇ ਪਾਉਂਦੇ, ਮੈਂ ਤੇ ਬਣਾਉਣੇ ਬਣਾਉਣੇ ਸੂਟ।
ਇਹ ਯਾਰ ਤੇ ਹੁਣ ਤੂੰ ਸੂਟ ਬਣਾਉਣੇ ਆ। ਆ ਮੈਂ ਆਵੇ ਆਵੇ ਆ ਕਿਹੜੇ ਵੇਲੇ ਦੀ ਟੀ-ਸ਼ਰਟ ਹੈ, ਇਹਦੇ ਰੰਗ ਵੀ ਵਿਚਾਰੀ ਦਾ ਉੱਡ ਗਿਆ।
ਤੇ ਤੁਹਾਨੂੰ
ਮੈਨੂੰ ਕਦੀ ਕਿਹਾ ਸੀ ਵੀ ਤੂੰ ਵੀ ਬਣਾ ਲੈ ਕੋਈ?
ਮੈਂ ਤੇ ਕਹਿੰਦੀ ਤੁਸੀਂ ਆਪ ਨੀ ਬਣਾਉਂਦੇ, ਤੇ ਹੁਣ ਮੈਂ ਤੇ ਬਣਾਉਣੇ ਹੀ ਆ, ਤੁਸੀਂ ਨੀ ਬਣਾਉਣੇ, ਮੈਂ ਤੇ ਬਣਾਉਣੇ।
ਤੇ ਜਦੋਂ ਤੇਰੇ ਨਹੀਂ ਮੁੱਕਦੇ ਮੈਂ ਕਿੱਥੋਂ ਬਣਾਉਣੇ? ਕੀ ਬਣਾਉਣਾ ਤੂੰ?
ਤੁਸੀਂ ਨਹੀਂ ਮੈਂ ਸੂਟ ਬਣਾਉਣੇ ਵੰਨ ਸਵੰਨੇ ਰੋਜ਼, 10 ਦਿਨਾਂ ਬਾਅਦ ਮੈਨੂੰ ਸੂਟ ਚਾਹੀਦਾ ਬਸ।
ਤੈਨੂੰ 10 ਦਿਨਾਂ ਬਾਅਦ ਨਾ ਮੁੱਕੀਆਂ ਚਾਹੀਦੀਆਂ, ਇੱਕ ਵਾਰੀ ਐ ਹੌਲੀ ਕੀਤੀ ਹੋਵੇ ਨਾ ਤੂੰ ਸੈੱਟ ਰਹਿਣਾ।
ਐਵੇਂ ਹੌਲੀ ਕੀਤੀ ਹੋਵੇ? ਹੌਲੀ ਕਰਕੇ ਹੈਗੀ ਹਿੰਮਤ ਇੰਨੀ ਹੌਲੀ ਕਰਨ ਦੀ?
ਤੇ ਹੈਗੀ ਤੇ ਤਾਂ ਹੀ ਕਹਿਣ ਡਿਆ।
ਮੈਂ ਜਦੋਂ ਸ਼ਰਾਬ ਢਾ ਦੋਗੇ ਉਦੋਂ ਮੈਂ ਚੱਲ ਜੂੰਗੀ। ਸ਼ਰਾਬ ਵੀ ਨਹੀਂ ਪੀਣੀ, ਕਹਿ ਦੋ ਅੱਜ ਤੋਂ ਬਾਅਦ।
ਉਹ ਮੈਂ ਪੀਣੀ ਪੀਣੀ।
ਮੈਂ ਫਿਰ ਮੈਂ ਨਹੀਂ ਜਾਣਾ, ਮੈਂ ਇੱਥੇ ਹੀ ਸਿਰ ਖਾਣਾ ਬਹਿ ਕੇ ਜਿੰਨੇ ਚਿਰ ਹਟਦੇ ਨਹੀਂ।
ਤੂੰ
ਇੱਥੇ ਹੀ ਸਿਰ ਖਾਊਂ ਬਹਿ ਕੇ।
ਤੂੰ ਇਹ ਹਿਸਾਬ ਲਾ ਲਾ, ਤੈਨੂੰ ਨਾ ਕੜਾਹੇ 'ਚ ਪਾ ਕੇ ਤਲਿਆ ਬਾਬੇ ਨੇ, ਤੂੰ ਮੈਨੂੰ ਕਹਿ ਦੀ ਆ ਕੇ।
ਉਹ ਉਦੋਂ ਦੀ ਉਦੋਂ ਨਾ ਵੇਖੀ ਜਾਊ।
ਉਦੋਂ ਦੀ ਵੇਖੀ ਨਹੀਂ ਜਾਣੀ।
ਨਾ, ਨਾ।
ਤੇਰਾ ਪਕੌੜਾ ਬਣਨਾ ਹੀ ਉੱਥੇ।
ਕੋਈ ਨਹੀਂ, ਬਣਦਾ ਪਕੌੜਾ ਮੇਰਾ, ਮੇਰਾ ਪਕੌੜੇ ਦੀ।
ਮੇਰੀ ਤਪੱਸਿਆ ਨਹੀਂ ਤੂੰ ਜਾਣਦੀ।
ਮੇਰਾ ਪਕੌੜਾ ਬਣ ਦੋ ਤੁਸੀਂ।
ਮੈਂ ਮਹਾਰਾਜ ਨੂੰ ਬਹੁਤ ਨਾ ਸਵੇਰੇ ਉੱਠ ਕੇ, ਮਹਾਰਾਜ ਮੇਰੇ ਘਰੋਂ ਕਲੇਸ਼ ਮੁੱਕੇ, ਤੇ ਤੂੰ ਕਲੇਸ਼ ਬਹੁਤ ਵਧੀਆ ਪਾਉਣੀ ਆ। ਤੇ ਮਹਾਰਾਜ ਨੇ ਨਾ ਤੈਨੂੰ, ਮੈਂ ਨਾ ਪਕੌੜਾ ਬਣਾਉਣਾ ਹੀ ਉੱਥੇ।
ਕੋਈ ਨਹੀਂ, ਬਣ ਜਾਊ ਮੇਰਾ ਪਕੌੜਾ, ਬਣ ਦੋ। ਤੁਸੀਂ ਹਟਣਾ ਕਿ ਨਹੀਂ ਹਟਣਾ ਮੇਰੇ
ਨਹੀਂ ਹਟਣਾ ਆਪਾਂ ਨੇ, ਸਾਨੂੰ ਨੀਂਦ ਨਹੀਂ ਹੋਈ ਇਹ ਤੋਂ ਬਗੈਰ।
ਚੱਲ ਠੀਕ ਆ ਫਿਰ। ਮੈਂ ਰਹਿਣਾ ਨੀ।
ਆ ਫੜੀ ਆ ਗਲਾਸੀ ਬਚਿੱਤਰ।
ਤੁਸੀਂ ਕੀ ਕਹਿਣਾ? ਆ ਗਏ ਲੋਕੀ ਤਮਾਸ਼ਾ ਵੇਖਣ, ਦੋ ਚਾਰ ਨਾਲ ਹੋਰ ਲੈ ਆਉਂਦੇ।
ਭੈਣਾ, ਗੱਲ ਕਰਨ ਦਾ ਮੌਕਾ ਦੇ ਦੇ, ਵੇਖ ਲਾ, ਆ ਹੀ ਅੱਕੀ ਪਈ। ਫੇਰ ਤੂੰ ਤਾਂ ਬਥੇਰੀ
ਤੇ ਤਮਾਸ਼ਾ ਵੇਖਣ ਹੀ ਆਏ ਵਾਹਵਾ ਦੋਵੇਂ ਜੀ ਲੜਨ ਦੇ ਤੇ ਵੇਖ ਆਈਏ।
ਤਮਾਸ਼ਾ ਵੇਖਣਾ ਹੀ। ਅੱਛਾ, ਦੁਪਹਿਰੇ ਤਾਂ ਤੂੰ ਮੇਰੇ ਵੱਲ ਆਇਆ ਹਾਂ ਵੀ ਨਹੀਂ, ਇਹ ਤੂੰ ਹੀ ਸਿਆਣੀ ਬਣੋ ਤੇ ਇਹਨੂੰ ਚੱਲ ਇਹਨੂੰ ਮੈਂ ਕਹਿਣਾ ਜਾ ਕੇ। ਹੁਣ ਮੈਂ ਤਾਂ ਸੋਚਿਆ ਚੱਲ ਲੜਨ ਦਾ ਇਹ ਤੇ ਮੈਂ ਜਾ ਕੇ ਇਹਨਾਂ ਨਾਲ ਗੱਲ ਕਰਦੀ, ਤੇ ਤੁਸੀਂ ਫੇਰ ਮੇਰੇ ਵੇਲਾ ਦੁਆਲੇ ਹੋ ਗਈ। ਹੈ ਕੋਈ ਭਲਮਾਨਸੀ ਦਾ ਜ਼ਮਾਨਾ।
ਤੁਸੀਂ ਤਾਂ ਆਂਹਦੇ ਨੇ ਵਾਹਵਾ ਲੜਨ ਦਾ ਆ ਕੇ ਤਮਾਸ਼ਾ ਵੇਖ।
ਭੈਣਾ, ਮੈਂ ਨਹੀਂ ਆਂਹਦੀ ਲੜਨ ਦੇ ਆ ਵੀ ਤੇਰੇ ਅੱਗੇ ਹੱਥ ਜੋੜੇ, ਮੈਂ ਨਹੀਂ ਆਂਹਦੀ। ਮੈਂ ਤਾਂ ਤੁਹਾਡਾ ਦੋਸਤ ਸੀ ਤਾਂ ਹੀ ਇੱਥੇ ਆਈ, ਮੈਂ ਤਾਂ ਪੁੱਛ
ਦੁੱਖ ਦਾਖ ਨਹੀਂ ਹੁੰਦਾ ਕਿ ਲੋਕੀ ਖੁਸ਼ ਹੁੰਦੇ ਵੇਖ ਕੇ ਵਾਹਵਾ ਲੜਨ ਦੇ ਜਾ ਕੇ।
ਆਹੋ, ਲੋਕੀ ਖੁਸ਼ ਹੁੰਦੇ ਆ ਵੀ ਤੁਹਾਡੇ ਅੱਗੇ ਹੱਥ ਬੰਨੇ, ਲੜੋ ਮਰੋ, ਮੈਂ ਨਹੀਂ ਆਉਂਦੀ ਤੁਹਾਡੇ।
ਹੋਰ ਵਾਹਵਾ ਲੋਕਾਂ ਨੂੰ ਤਮਾਸ਼ਾ ਵਿਖਾਉਣਾ ਪੀ ਪੀ ਕੇ ਮੈਂ ਪੀਣਾ, ਵੇਖ ਲੈ। ਖੁਸ਼ ਹੁੰਦੇ ਲੋਕੀ ਤਮਾਸ਼ਾ ਵੇਖ ਕੇ।
ਮੈਂ ਕੀ ਪੀਤੀ?
ਵਾਹਵਾ ਪੀਂਦੇ ਤੇ ਵਾਹਵਾ ਲੜਦੇ।
ਤੂੰ ਸੌਣਾ
ਲੋਕੀ ਕੰਨ ਲਾ ਛੱਡਦੇ ਬੂਹੇ ਨੂੰ।
ਤੂੰ ਮੁੱਕੀਆਂ ਖਾਣੀਆਂ ਅੱਧੀ ਰਾਤ।
ਮੁੱਕੀਆਂ ਖਾਣੀਆਂ, ਮੁੱਕੀਆਂ ਖਾਣੀਆਂ, ਮੁੱਕੀਆਂ ਖਾਣ ਵਾਲੇ ਤੇ ਤੁਸੀਂ ਕੰਮ ਕਰਦੇ।
ਚੱਲ ਤਿੱਤਰ ਹੋ ਇੱਥੋਂ।
ਮੈਂ ਨਹੀਂ ਜਾਣਾ, ਮੈਂ ਇੱਥੇ ਰਹੂੰ।
ਤਿੱਤਰ ਹੋ।
ਮੁੰਡਾ ਤੇਰਾ ਪੀ ਕੇ ਨਾ
ਮੈਂ ਆਪੇ ਉਹਨੂੰ ਸਕੂਲੇ ਘੱਲੂੰ, ਮੈਂ ਆਪੇ ਸਕੂਲੇ ਘੱਲੂੰ ਉਹਨੂੰ, ਤੂੰ ਤਿੱਤਰ ਹੋ।
ਮੈਂ ਤਿੱਤਰ ਨਹੀਂ, ਮੈਂ ਇੱਥੇ ਰਹੂੰ, ਮੈਂ ਇੱਥੇ ਰਹੂੰ। ਮੱਕੀ ਕਿਹਨੂੰ ਵਿਖਾਉਂਦੇ?
ਤੈਨੂੰ ਹੁਣ।
ਮੈਂ ਮੁੱਕੀਆਂ ਖਾਣ ਆਈ ਤੁਹਾਡੇ ਕੋਲ?
ਤੇ ਤੇਰੇ ਕਰਮਾਂ 'ਚ ਹੀ ਮੁੱਕੀਆਂ ਲਿਖੀਆਂ।
ਐਵੇਂ ਮੇਰੇ ਕਰਮਾਂ 'ਚ ਮੁੱਕੀਆਂ?
ਤੇਰੀ ਜ਼ਬਾਨ ਐਡੀ ਲੰਮੀ ਹੈ ਤੇ ਮੁੱਕੀਆਂ ਖਾਣੀਆਂ।
ਜ਼ਬਾਨ ਐਡੀ ਲੰਮੀ, ਜ਼ਬਾਨ ਐਡੀ ਲੰਮੀ ਤੁਸੀਂ ਕੀਤੀ ਏ, ਪਹਿਲਾਂ ਤੇ ਨਹੀਂ ਐਡੀ ਜਿੱਦਣ ਮੈਂ ਆਈ ਹਾਂ।
ਹੈ ਹੀ ਐਡੀ ਤੇਰੀ।
ਐਵੇਂ ਐਡੀ? ਪਹਿਲਾਂ ਕੀ ਗੱਲ ਹੋਈ, ਹੋਈ ਕੀ ਗੱਲ ਕੋਈ ਜਦੋਂ ਦੀ ਮੈਂ ਆਈ? ਅੱਜ ਹੀ ਐਡੀ ਕੀਤੀ ਤੁਸੀਂ ਤੇ 5 ਸਾਲਾਂ ਬਾਅਦ।
ਮੈਂ ਮੇਰੀ
ਬੰਦੇ ਨੂੰ ਖਲੋਣ ਨਹੀਂ ਦੇਣਾ, ਬੰਦੇ ਨੂੰ ਟਿਕਣ ਨਹੀਂ ਦੇਣਾ, ਬੰਦੇ ਨੇ ਕੰਮ ਨਹੀਂ ਪਸੰਦ ਕਰਨਾ, ਜਿਹੜਾ ਕੰਮ ਕਰਦੀ ਉਹ ਨਹੀਂ ਚੰਗਾ ਕੀਤਾ। ਜੇ ਤੁਸੀਂ ਉਹਦਾ ਤਾਂ ਤੁਹਾਡੇ ਨਾਲ ਗੱਲ ਕੀਤੀ ਤੇ ਤੁਸੀਂ ਗੱਲ ਨੂੰ ਪੈਂਦੇ, ਤੇ ਜ਼ਬਾਨ ਤੇ ਆਪੇ ਏਡੀ ਲੰਮੀ ਹੋਣੀ।
ਗੱਲ ਮੈਨੂੰ ਕਰਨ ਦਿੰਦੀ?
ਕਰਨ
ਚਬੜ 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 ਵਾਹੀ ਜਾਂਦੀ ਹੈ ਤੇ ਜ਼ਬਾਨ ਲੰਮੀ ਹੈ ਤੇ ਤਾਂ ਹੀ ਆ।
ਤੁਸੀਂ ਸਾਰੇ ਟੱਬਰ ਜ਼ਬਾਨ ਤੋਂ ਬਗੈਰ ਫਿਰਦੇ।
ਹੋਰ।
ਕਿਤੇ ਨਹੀਂ ਲੱਗੀ।
ਦਾ।
ਵੇਖ ਲੈ ਬਚਿੱਤਰ, ਵੇਖ ਲਿਆ ਈ ਨਾ ਕੀ ਕੁਛ ਕਰਦੀ। ਏਦਾਂ ਹੀ ਭਰਾਵਾ ਮੇਰੇ ਨਾਲ ਲੜਦੀ। ਮੈਂ ਕਿਹਾ ਬਾਹਰ ਗਈ, ਮੈਂ ਤੈਨੂੰ ਪੁੱਛ ਕੇ ਆਵਾਂ, ਮੈਂ ਤਾਂ ਹਾਲ ਚਾਲ ਪੁੱਛਣ ਆਈ ਤੇ ਵੇਖ ਲਾ ਅੱਗੋਂ ਕੀ ਕਰਦੀ। ਹੁਣ ਤੈਨੂੰ ਪਤਾ ਤਾਂ ਲੱਗ ਗਿਆ ਨਾ।
ਓਏ ਉਹ ਤੇਰਾ ਨਹੀਂ, ਇਹਦਾ ਨਹੀਂ ਦਿਮਾਗ ਹੈਗਾ ਹੋਊਗਾ।
ਗੱਲ ਦਿਮਾਗ ਦੀ ਨਹੀਂ ਆ, ਗੱਲ ਸਮਝਦੀ ਨਹੀਂ ਭਰਾਵਾ, ਨਿੱਕੀ ਨਿੱਕੀ ਗੱਲ ਤੇ ਪੈ ਜਾਂਦੀ ਆ। ਕੀ ਚੁੱਪ ਕਰ ਜਾ।
ਕੀ ਕੀ ਕਰਨ ਦੀ ਗੱਲ, ਕੀ ਕਰਨ ਦੇ ਮੈਨੂੰ ਪਤਾ ਲੱਗੇ ਨਾ ਕੀ ਗੱਲ ਹੋ
ਮੈਂ ਤੇ ਉਹਨੂੰ ਕੁਛ ਸਮਝਾਉਣ ਡਈ, ਮੈਂ ਕਿਹਾ ਨਾ ਲੜਿਆ ਕਰ।
ਉਹ ਮੈਂ ਕੋਈ ਗੱਲ ਕੀਤੀ ਐ, ਤੂੰ ਐਵੇਂ ਸਿਰ ਤੇ ਚੜੀ ਜਾਂਦੀ, ਮੈਂ ਤਾਂ ਉਹਨੂੰ ਸਮਝਾਉਣ ਡਿਆ ਸਗੋਂ।
ਹਾਂ, ਸਮਝਾਓ, ਇਹ ਵੇਖ ਕੇ ਕੀ ਸਮਝਾਉਂਦੇ, ਮੈਨੂੰ ਪਤਾ ਲੱਗੇ ਨਾ।
ਭੈਣਾ, ਮੈਂ ਤੇ ਗੱਲ ਹੀ ਕਰਨ ਆਈ, ਮੈਂ ਕਿਹਾ ਨਾ ਲੜਿਆ ਕਰ ਉਹਦੇ ਨਾਲ, ਨਾ ਲੜਿਆ ਕਰੋ, ਪੀ ਕੇ ਕੀ ਗੱਲ ਹੋਰ ਹੁੰਦੀ, ਸੋਟੀ ਹੋਰ ਹੁੰਦੀ ਆ।
ਉਹ ਮੈਂ ਗੱਲ ਹੀ ਨਹੀਂ ਕੋਈ ਕਰਨੀ ਤੇ ਫਿਰ ਕਿਹੜੀ ਗੱਲ ਆ?
ਉਹ ਮੇਰੇ ਕੀ ਗੱਲ।
ਤੁਹਾਡਾ ਤਾਂ ਕੋਈ ਪਤਾ ਨਹੀਂ ਲੱਗਦਾ ਤੇ ਬੰਦਾ ਉੱਥੇ ਕਰੇ ਕੀ ਦੱਸ ਹੈ। ਉਹ ਮੇਰੇ ਨਾਲ ਲੜ ਪੈਂਦੀ ਵੀ ਖਰੇ ਮੈਂ ਤੈਨੂੰ ਕੋਈ ਭਰਾਵਾ ਕੁਛ ਕਹਿਨੀ, ਮੈਂ ਨਹੀਂ ਕੁਛ ਵੀ ਕਿਸੇ ਨੂੰ ਕਹਿੰਦੀ। ਤੁਹਾਡਾ ਦੋਵਾਂ ਜੀਆਂ ਦਾ ਮਸਲਾ ਜਿੱਦਾਂ ਮਰਜ਼ੀ ਨਿਬੇੜੋ।
ਉਹ ਮੈਂ ਕਿਸੇ ਕੰਜਰ ਦੀ ਸੁਣਦਾ ਹੀ ਨਹੀਂ ਤੇ ਫਿਰ ਕਿਹੜੀ ਗੱਲ ਆ? ਆਪੋ ਆਪਣਾ ਦਿਮਾਗ ਲਾਈ ਜਾਂਦੀ ਦੁਨੀਆ। ਇਹ ਮੈਂ ਦੱਸਾਂ, ਮੈਂ ਹੈਗਾ ਫੱਕਰ ਬੰਦਾ। ਮੇਰੇ ਨਾਲ ਤੁਸੀਂ ਧਰੋਵ ਕਮਾਓਗੇ ਨਾ, ਤੁਹਾਨੂੰ ਪਾਪ ਭੁਗਤਣਾ ਪੈਣਾ। ਮਹਾਰਾਜ ਨੇ ਨਾ ਉੱਥੇ ਦਾ ਸਾਰਾ ਕੁ ਕੜਾਏ ਬਾਲੇ ਆ ਨਾ, ਉਹਨਾਂ ਨਾ ਨਾ ਤੁਹਾਡੇ ਪਕੌੜੇ ਬਣਾਏ।
ਹਾਂ, ਲੱਗੇ ਸਾਹਮਣੇ ਆਓ ਬਸ ਕਰੋ।
ਭਰਾਵਾ, ਨਾ ਤੂੰ ਸਮਝਦਾ ਨਾ ਉਹ ਸਮਝਦੀ। ਭੈਣਾ, ਅਸੀਂ ਤੇ ਚੱਲੇ ਆਪਣੇ ਅੰਦਰ, ਅਸੀਂ ਤੇ ਚੱਲੇ ਆਪਣੇ ਅੰਦਰ।
ਓਏ ਸਾਨੂੰ ਸਮਝ ਹੀ ਨਹੀਂ ਹੈਗੀ ਕਿਸੇ ਦੀ ਤੇ ਕੀ ਸਮਝੀਏ ਅਸੀਂ।
ਆਓ ਸਾਰੇ।
ਆ ਮੈਂ ਤਾਂ ਚੱਲੀ ਅੰਦਰ। ਭੈਣਾ, ਮੇਰਾ ਨਾ ਨਾਂ ਲਾਵੀਂ ਵੀ ਤੁਹਾਡੇ ਲੜਨ ਪਿੱਛੇ ਕਰੇ ਮੇਰਾ ਹੱਥ। ਮੈਂ ਤਾਂ ਤੁਹਾਡੀ ਆਵਾਜ਼ ਸੁਣ ਕੇ ਆਈ, ਮੇਰਾ ਨਾ ਨਾਂ ਲਾਵੀਂ। ਮੈਂ ਤਾਂ ਚੱਲੀ। ਘੱਟ ਦੇ ਬੰਦ।